ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਾ ਇਹ ਵੱਡਾ ਝਟਕਾ। ਫਿਰੋਜ਼ਪੁਰ ਤੋਂ ਅਕਾਲੀ ਸਾਂਸਦ ਸ਼ੇਰ ਸਿੰਘ ਘੁਬਾਇਆ ਦਾ ਬੇਟਾ ਦਵਿੰਦਰ ਸਿੰਘ ਘੁਬਾਇਆ ਅੱਜ ਕਾਂਗਰਸ 'ਚ ਸ਼ਾਮਲ ਹੋਣ ਜਾ ਰਹੇ ਨੇ। ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਇਸ ਦਾ ਐਲਾਨ ਕਰਨ ਲਈ ਅੱਜ ਦਿੱਲੀ 'ਚ ਪ੍ਰੈਸ ਕਾਨਫਰੰਸ ਸੱਦੀ ਹੈ। ਸੂਤਰਾਂ ਮੁਤਾਬਕ ਆਪਣੀ ਐਮਪੀਸ਼ਿਪ ਬਣਾਏ ਰੱਖਣ ਲਈ ਸ਼ੇਰ ਸਿੰਘ ਘੁਬਾਇਆ ਸ਼੍ਰੋਮਣੀ ਅਕਾਲੀ ਦਲ ਛੱਡ ਕਾਂਗਰਸ 'ਚ ਸ਼ਾਮਿਲ ਨਹੀਂ ਹੋ ਰਹੇ। ਹਾਲਾਂਕਿ ਚਰਚਾ ਹੈ ਕਿ ਸ਼ੇਰ ਸਿੰਘ ਘੁਬਾਇਆ ਨੇ ਕਿਹਾ ਕਿ ਪਾਰਟੀ ਚਾਹੇ ਤਾਂ ਉਹਨਾਂ ਨੂੰ ਕੱਢ ਸਕਦੀ ਹੈ। ਸੁਖਬੀਰ ਸਿੰਘ ਬਾਦਲ ਵੱਲੋਂ ਘੁਬਾਇਆ ਨੂੰ ਸਾਈਡਲਾਈਨ ਕਰਨ ਕਰਕੇ ਘੁਬਾਇਆ ਨੇ ਇਹ ਫੈਸਲਾ ਲਿਆ ਹੈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਨਾਲ। ਯਾਦਵਿੰਦਰ, ਕੀ ਸਿਆਸੀ ਅਰਥ ਕੱਢੇ ਜਾਣੇ ਸਾਰੇ ਮਾਮਲੇ ਦੇ?
ਦੇਖੋ, ਜਿਹੜੀ ਜਲਾਲਾਬਾਦ ਸੀਟ ਆ, ਬੇਸਿਕਲੀ ਉਹ ਰਾਏ ਸਿੱਖ ਵੋਟਰ ਉੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਆ। ਸੁਖਬੀਰ ਬਾਦਲ ਵੀ ਇਸ ਕਰਕੇ ਚੋਣ ਜਿੱਤਦੇ ਰਹੇ ਨੇ ਕਿਉਂਕਿ ਰਾਏ ਸਿੱਖ ਵੋਟਰ ਸੁਖਬੀਰ ਬਾਦਲ ਦੇ ਨਾਲ ਖੜਾ ਹੁੰਦਾ ਰਿਹਾ। ਤਾਂ ਹੁਣ ਘੁਬਾਇਆ ਨਾਰਾਜ਼ ਚੱਲ ਰਹੇ ਸੀ ਤੇ ਕਾਂਗਰਸ 'ਚ ਜਦੋਂ ਉਹਨਾਂ ਦੇ ਬੇਟੇ ਸ਼ਾਮਲ ਹੋ ਰਹੇ ਨੇ ਤਾਂ ਇਹਦੇ ਨਾਲ ਜਿਹੜਾ ਰਾਏ ਸਿੱਖ ਵੋਟਰ ਆ ਟਿਲਟ ਹੋ ਸਕਦਾਗਾ ਘੁਬਾਇਆ ਵੱਲ, ਖਾਸ ਤੌਰ ਤੇ ਕਾਂਗਰਸ ਵੱਲ। ਇਸ ਕਰਕੇ ਅਗਰ ਕਾਂਗਰਸ ਪਾਰਟੀ ਘੁਬਾਇਆ ਦੇ ਬੇਟੇ ਨੂੰ ਉੱਥੋਂ ਕੈਂਡੀਡੇਟ ਬਣਾਉਂਦੀ ਹੈ ਤਾਂ ਹੋ ਸਕਦਾ ਉਹਨਾਂ ਦੇ ਪੱਖ 'ਚ ਪੋਲਰਾਈਜੇਸ਼ਨ ਹੋਵੇ ਜਾਂ ਕੋਈ ਹੋਰ ਕੈਂਡੀਡੇਟ ਹੋਊਗਾ। ਜਦੋਂ ਪ੍ਰਚਾਰ ਘੁਬਾਇਆ ਦਾ ਬੇਟਾ ਉਹਨਾਂ ਲਈ ਕਰੇਗਾ ਤਾਂ ਉਹਦੇ ਨਾਲ ਇੱਕ ਵੱਡਾ ਫਰਕ ਰਾਏ ਸਿੱਖ ਵੋਟਰ ਤੇ ਪਏਗਾ। ਇਸ ਕਰਕੇ ਰਾਏ ਸਿੱਖ ਵੋਟਰ ਡੋਮੀਨੇਟਡ ਕਨਸਟੀਟੂਐਂਸੀ ਹੋਣ ਕਰਕੇ ਇਹ ਸਾਰੀ ਗੇਮ ਕਾਂਗਰਸ ਨੇ ਖੇਡੀ ਹੈ ਤੇ ਆਉਣ ਵਾਲੇ ਦਿਨਾਂ 'ਚ ਪਤਾ ਲੱਗੂ ਕਿ ਕਿਹੜਾ ਕੈਂਡੀਡੇਟ ਹੋਏਗਾ। ਕੈਂਡੀਡੇਟ ਤੋਂ ਬਾਅਦ ਵੀ ਡਿਸਾਈਡ ਹੋਏਗਾ ਕਿ ਕਿਸ ਤਰ੍ਹਾਂ ਦੀ ਜਲਾਲਾਬਾਦ ਦੀ ਚੋਣ ਰਹਿੰਦੀ ਹੈ ਖਾਸ ਤੌਰ ਤੇ। ਔਰ ਪੂਰੇ ਫਿਰੋਜ਼ਪੁਰ 'ਚ ਹੀ ਜਿਹੜੀ ਬਾਰਡਰ ਬੈਲਟ ਹੈ ਉਹਦੇ 'ਚ ਕਾਫੀ ਅਸਰ ਘੁਬਾਇਆ ਦਾ ਹੈ। ਐਮਐਲਏ ਰਹੇ ਉਹ ਦੋ ਵਾਰ, ਹੁਣ ਐਮਪੀ ਨੇ ਔਰ ਰਾਏ ਸਿੱਖ ਵੋਟਰ 'ਚ ਉਹਨਾਂ ਦੀ ਕਾਫੀ ਮੌਜੂਦਗੀ ਹੈ। ਇਸ ਕਰਕੇ ਕਾਂਗਰਸ ਪਾਰਟੀ ਨੂੰ ਲੱਗਦਾ ਕਿ ਪੂਰੇ ਫਿਰੋਜ਼ਪੁਰ ਦੇ ਅੰਦਰ ਉਹ ਸ਼ੇਰ ਸਿੰਘ ਘੁਬਾਇਆ ਦੀ ਫੈਮਿਲੀ ਦਾ ਫਾਇਦਾ ਲੈ ਸਕਦੀ ਹੈ। ਘੁਬਾਇਆ ਇਸ ਕਰਕੇ ਸ਼ਾਮਲ ਨਹੀਂ ਹੋਏ ਕਿਉਂਕਿ ਐਮਪੀ ਦੀ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ। ਅਗਰ ਤੁਸੀਂ ਆਫੀਸ਼ੀਅਲੀ ਤੌਰ ਦੇ ਉੱਤੇ ਕਿਸੇ ਪਾਰਟੀ ਸ਼ਾਮਲ ਹੁੰਦੇ ਹੋ ਤਾਂ ਤੁਹਾਨੂੰ ਦੂਸਰੀ ਪਾਰਟੀ ਨੂੰ ਕੁਇਟ ਕਰਨਾ ਪੈਂਦਾ। ਅਗਰ ਕੁਇਟ ਕਰਨਾ ਪੈਂਦਾ ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੀ ਐਮਪੀਸ਼ਿਪ ਵੀ ਕੁਇਟ ਹੋਏਗੀ। ਇਸ ਕਰਕੇ ਘੁਬਾਇਆ ਨੇ ਆਪਣਾ ਇੱਕ ਦਾਅ ਖੇਡਿਆ। ਜਿਸ ਤਰ੍ਹਾਂ ਅਕਾਲੀ ਦਲ ਦੇ ਨਾਲ ਨਾਰਾਜ਼ਗੀਆਂ ਚੱਲ ਰਹੀਆਂ ਸੀ, ਅਕਾਲੀ ਦਲ ਨੇ ਉਹਨਾਂ ਨੂੰ, ਜੇ ਤੁਸੀਂ ਦੇਖੋ ਕਬੱਡੀ ਕੱਪ ਜਲਾਲਾਬਾਦ ਚ ਐਂਡਿੰਗ ਹੋਈ ਖੱਡੀ ਕਬੱਡੀ ਕੱਪ ਦੀ, ਉਸ ਫੰਕਸ਼ਨ ਦੇ ਅੰਦਰ ਬਹੁਤ ਵੱਡਾ ਫੰਕਸ਼ਨ ਸੀ, ਘੁਬਾਇਆ ਨੂੰ ਬੁਲਾਇਆ ਨਹੀਂ ਗਿਆ ਸੀ। ਇਸ ਕਰਕੇ ਬਹੁਤ ਸਾਰੀਆਂ ਨਾਰਾਜ਼ਗੀਆਂ ਘੁਬਾਇਆ ਦੀਆਂ ਚੱਲ ਰਹੀਆਂ ਸੀ, ਜਿਸ ਤੋਂ ਬਾਅਦ ਹੀ ਘੁਬਾਇਆ ਨੇ ਕਦਮ ਚੁੱਕਿਆ ਤੇ ਕਾਂਗਰਸ ਪਾਰਟੀ ਦਾ ਫਾਇਦਾ ਲੈਣ ਦੀ ਕੋਸ਼ਿਸ਼ ਹੈ।
ਜੀ, ਧੰਨਵਾਦ ਯਾਦਵਿੰਦਰ ਗੱਲਬਾਤ ਦੇ ਲਈ।